ਜਿਹੜੇ ਲੋਕਾਂ ਨੂੰ ਪਿਛਲੇ ਦਿਨੀ ਪਰਚੇ ਪਾ ਕੇ ਗ੍ਰਿਫਤਾਰ ਕੀਤਾ ਗਿਆ ਸੀ, ਉਹ ਚੰਦਭਾਨ ਦੇ ਲੋਕ ਫਰੀਦਕੋਟ ਦੀ ਜੇਲ੍ਹ ਵਿੱਚੋਂ ਰਿਹਾ ਹੋ ਕੇ ਬਾਹਰ ਆ ਰਹੇ ਨੇ।
ਭਾਈ ਜਿੱਤ ਹੋਈ ਆ ਬਹੁਤ ਵੱਡੀ, ਬਿਨਾਂ ਸ਼ਰਤ ਸਾਰੇ ਸਾਥੀ ਰਿਹਾ ਹੋਏ ਆ।
ਔਰ ਜਿਹੜੇ ਜਿਹੜੇ ਲੋਕ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ, ਜਿਹੜੇ ਅੱਜ ਜਿਹੜੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਹੁਣ ਹਾਰ ਪਾਏ ਜਾ ਰਹੇ ਆ। ਜਿਹੜੀ ਸੰਘਰਸ਼ ਕਮੇਟੀ ਬਣੀ ਸੀ ਉਹਦੇ ਵੱਲੋਂ ਜਿਹੜੇ ਆ ਉਹ ਹੁਣ ਹਾਰ ਪਾਏ ਜਾ ਰਹੇ ਆ। 5 ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਸੰਘਰਸ਼ ਚੱਲਦਾ ਹੈ, ਸੰਘਰਸ਼ ਜਿਹੜੀਆਂ ਜਥੇਬੰਦੀਆਂ ਲੜਦੀਆਂ ਤੇ ਉਸ ਤੋਂ ਬਾਅਦ ਅੱਜ ਰਿਹਾਈ ਹੋਈ ਹੈ ਜਥੇਬੰਦੀਆਂ ਦੇ ਜਿਹੜੇ ਘੋਲ ਦੇ ਸਦਕਾ। ਖੁਸ਼ ਹੋ? ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ ਜੀ। ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੀ ਐਕਸ਼ਨ ਕਮੇਟੀ ਦਾ ਜੀ।
ਪਿੰਡ ਚੰਦਭਾਨ ਦੇ ਜਿਹੜੇ ਲੋਕਾਂ ਨੂੰ ਪਿਛਲੇ ਦਿਨੀ ਪਰਚੇ ਪਾ ਕੇ ਗ੍ਰਿਫਤਾਰ ਕੀਤਾ ਗਿਆ ਸੀ, ਉਹ ਚੰਦਭਾਨ ਦੇ ਲੋਕ ਫਰੀਦਕੋਟ ਦੀ ਜੇਲ੍ਹ ਵਿੱਚੋਂ ਰਿਹਾ ਹੋ ਕੇ ਬਾਹਰ ਆ ਰਹੇ ਨੇ। ਵੱਡੀ ਖਬਰ ਆ, ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ ਉਹਨਾਂ ਲੋਕਾਂ ਦੇ ਬਾਹਰ ਆਉਣ ਦਾ, ਜਿਹੜੇ ਹੁਣ ਬਾਹਰ ਆ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਚੰਦਭਾਨ ਦੇ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਹ ਬਾਹਰ ਆ ਗਏ ਨੇ। ਤਾਂ ਬਾਹਰ ਆ ਗਏ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਸੰਘਰਸ਼ੀ ਲੋਕਾਂ ਦਾ ਇੱਕ ਜਿੰਦਾਬਾਦ, ਜਿੰਦਾਬਾਦ। ਬਾਈ ਜਿੱਤ ਹੋਈ ਆ ਬਹੁਤ ਵੱਡੀ, ਬਿਨਾਂ ਸ਼ਰਤ ਸਾਰੇ ਸਾਥੀ ਰਿਹਾ ਹੋਏ ਆ।
ਜੀ
ਬਿਨਾਂ ਸ਼ਰਤ ਸਾਰੇ ਸਾਥੀ ਰਿਹਾ ਕਰਾ ਕੇ ਲਿਆਏ ਆ।
ਹਾਂ
ਐਕਸ਼ਨ ਕਮੇਟੀ ਦੀ ਬਹੁਤ ਵੱਡੀ ਜਿੱਤ ਆ ਜਿਹੜੀ ਹੋਈ ਆ।
ਜੀ ਜੀ ਜੀ। ਤਾਂ ਜਿਹੜੀ ਇਹ ਜਿੱਤ ਹੈ ਤੁਸੀਂ ਜਿਹੜੀ
ਆਰਾਮ ਨਾਲ, ਆਰਾਮ ਨਾਲ।
ਕਿਰਤੀ ਲੋਕਾਂ ਦਾ ਇੱਕ ਜਿੰਦਾਬਾਦ, ਮਿਹਨਤਕਸ਼ ਲੋਕਾਂ ਦਾ ਇੱਕ ਜਿੰਦਾਬਾਦ।
ਆ ਜਾਓ ਸਾਰੇ ਆਰਾਮ ਨਾਲ ਲਾਈਨ ਬਣਾ ਕੇ ਇੱਕ ਕਰ ਲਓ, ਹੋ ਆ ਦਾਇਰਾ ਖੁੱਲਾ ਕਰ ਲਓ, ਮੀਡੀਆ ਵਾਲੇ ਸਾਥੀਆਂ ਨੂੰ ਬੇਨਤੀ ਹੈ, ਮੀਡੀਆ ਵਾਲੇ ਸਾਥੀ ਦਾਇਰਾ ਖੁੱਲਾ ਕਰ ਲੈਣ, ਬੰਦੇ ਬਹੁਤ ਆ ਬਾਈ।
ਤਾਂ ਜਿਹੜੇ ਵੀ ਲੋਕ ਗ੍ਰਿਫਤਾਰ ਕੀਤੇ ਸੀ ਹੁਣ ਬੱਸ 'ਚੋਂ ਉਤਰ ਰਹੇ ਆ।
ਓ ਰੋਕ।
ਜਿਹੜੇ ਵੀ ਲੋਕ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਸੀ ਉਹ ਇੱਕ ਇੱਕ ਕਰਕੇ ਬਾਹਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਚੰਦਭਾਨ ਦੇ ਜਿਹੜੇ ਲੋਕ ਗ੍ਰਿਫਤਾਰ ਕੀਤੇ।
ਜਥੇਬੰਦੀਆਂ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ, ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਹੈਗਾ, ਬਹੁਤ ਬਹੁਤ ਮਿਹਰਬਾਨੀ।
ਬਿਲਕੁਲ ਲੋਕਾਂ ਦੇ ਜਿੱਤ ਹੈ। ਅੱਜ ਅਸੀਂ ਸਾਰੇ ਬੰਦੇ ਲੈ ਕੇ ਚੱਲੇ ਆ, ਲੜਾਈ ਅਸੀਂ ਲੋਕਾਂ ਦੇ ਨਾਲ ਜਿੱਤੀ ਆ, ਕੰਪਿਊਟਰ ਉਹਨਾਂ ਨੂੰ ਅੰਦਰ ਕਰਾਵਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਆ, ਤਾਂ ਜਿਹੜੇ ਲੋਕ ਹੈ ਉਹ ਲੋਕਾਂ ਦੀ ਜਿਹੜੀ ਹੈ ਉਹ ਜਿੱਤ ਹੋਈ ਹੈ, ਲੋਕ ਬਾਹਰ ਆਏ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੇ ਲੋਕ ਜਿਹੜੇ ਆ ਉਤਰੇ ਆ।
ਕਿਵੇਂ ਸੈੱਟ ਆ?
ਹਾਂ ਮੇਰੇ ਕੇ ਜਾਨੇ।
ਸਰਪੰਚ ਕਿੱਥੇ ਹੈ?
ਹਾਂਜੀ ਮੰਨੀ।
ਅੱਛਾ।
ਉਹ ਉੱਥੋਂ ਚੜਾ ਰਹੇ ਆ, ਉਹ ਗੱਡੀ 'ਚ ਬੈਠੇ ਆ ਪੁਲਿਸ ਦੇ। ਗੁਰੂ ਕੀ ਢਾਬ ਤੋਂ ਸ਼ਾਇਦ ਚੜਾਉਣਾ, ਉਹ ਜੈਤੋ ਸੀ, ਐਸਡੀਐਮ ਦੇ ਪੇਸ਼ ਕਰਿਆ। ਪਾਓ ਵੀ ਹਾਰ ਸਾਰੇ ਮੁੰਡਿਆਂ ਦੇ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਬਹੁਤ ਵਧੀਆ, ਠੀਕ ਰਿਹਾ ਜੀ।
ਤਾਂ ਹਾਰ ਜਿਹੜੇ ਜਿਹੜੇ ਲੋਕ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ, ਜਿਹੜੇ ਅੱਜ ਜਿਹੜੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਹੁਣ ਹਾਰ ਪਾਏ ਜਾ ਰਹੇ ਆ। ਜਿਹੜੀ ਸੰਘਰਸ਼ ਕਮੇਟੀ ਬਣੀ ਸੀ, ਉਹਦੇ ਵੱਲੋਂ ਜਿਹੜੇ ਆ ਉਹ ਹੁਣ ਹਾਰ ਪਾਏ ਜਾ ਰਹੇ ਆ। ਤਾਂ ਸੰਘਰਸ਼ ਚੱਲਿਆ, ਸੰਘਰਸ਼ ਤੋਂ ਬਾਅਦ ਜਿੱਤ ਹੋਈ, ਜਿਹੜੇ ਸਾਰੇ ਲੋਕਾਂ ਨੂੰ ਬਾਹਰ ਕਢਾਇਆ ਗਿਆ।
ਜਿੰਦਾਬਾਦ, ਜਿੰਦਾਬਾਦ,
ਤਾਂ ਕੀ ਮੰਨਦੇ ਹੋ ਜਿਹੜੀ ਇਹ ਜਿੱਤ ਹੋਈ ਹੈ, ਕੀ ਮੰਨਦੇ ਹੋ ਇਸ ਚੀਜ਼ ਨੂੰ?
ਇਹ ਲੋਕਾਂ ਦੇ ਸੰਘਰਸ਼ ਦੀ, ਜਥੇਬੰਦੀਆਂ ਦੇ ਸੰਘਰਸ਼ ਦੀ ਬਹੁਤ ਵੱਡੀ ਜਿੱਤ ਆ। ਅੱਜ ਸਾਰੇ ਬੰਦੇ ਬਿਨਾਂ ਸ਼ਰਤ ਰਿਹਾ ਕਰਾ ਕੇ ਲੈ ਕੇ ਆਏ ਆ ਔਰ ਜਿਹੜੀਆਂ ਰਹਿੰਦੀਆਂ ਮੰਗਾਂ ਉਹਦੇ ਤੇ ਵੀ ਲਗਾਤਾਰ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਆ, ਜਿਹ 'ਚ ਸਾਨੂੰ ਇਹ ਆਸ ਆ ਕਿ ਇਹ ਬਹੁਤ ਪੋਜ਼ਿਟਿਵ ਜਿਹੜਾ
ਜੀ ਜੀ ਹਾਂ ਹਾਂ ਜੀ
ਕਿੰਨੇ ਬੰਦੇ ਰਿਹਾ ਹੋ ਗਏ ਨੇ ਜੀ?
ਲਗਭਗ ਸਾਰੇ ਬੰਦੇ ਹੀ ਰਿਹਾ ਹੈ ਜੀ। ਦੋ ਬੰਦੇ ਜਿਹੜੇ ਰਾਹ ਚੋਂ ਚੜਾ ਰਹੇ ਆ, ਬਾਕੀ ਸਾਰੇ ਬੰਦੇ ਬੱਸ 'ਚ ਬੈਠੇ ਆ।
ਹਾਂ।
ਠੀਕ ਹੈ।
ਹਾਂ, ਬਿਨਾਂ ਸ਼ਰਤ ਰਿਹਾ।
ਕੀ ਮੰਨਦੇ ਹੋ, ਮਤਲਬ ਜਿੱਥੇ ਇੱਕ ਸਮੇਂ ਇੱਕ ਅੜੀਅਲ ਰਵੱਈਆ ਸੀ, ਇੱਕ ਸਭ ਕੁਝ ਸੀ, ਪਰ ਜਥੇਬੰਦੀਆਂ ਆਉਂਦੀਆਂ, ਪਹਿਲਾਂ ਇਹ ਕਿਹਾ ਜਾਂਦਾ ਕਿ ਸਾਰਾ ਕਸੂਰ ਹੀ ਇਹਨਾਂ ਦਾ, ਉਸ ਤੋਂ ਬਾਅਦ ਜਥੇਬੰਦੀਆਂ ਆਉਂਦੀਆਂ ਫਿਰ ਸਿਸਟਮ ਬਦਲਦਾ ਹੈ, ਸਾਰੇ ਕਿਸੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਜਦੋਂ ਲੋਕ ਇਕੱਠੇ ਹੁੰਦੇ ਆ ਤੇ ਲੋਕਾਂ ਦੇ ਸੰਘਰਸ਼ ਚੱਲਦੇ ਆ, ਵੱਡੀਆਂ ਵੱਡੀਆਂ ਹਕੂਮਤਾਂ ਨੂੰ ਢਾਹ ਲਿਆ ਜਾਂਦਾ। ਜਿਹੜੇ ਲੋਕਾਂ ਨੇ ਜ਼ਬਰ ਕੀਤਾ, ਪੁਲਿਸ ਨੇ ਜ਼ਬਰ ਕੀਤਾ, ਪ੍ਰਾਈਵੇਟ ਬੰਦਿਆਂ ਨੇ, ਗਮਦੂਰ ਦੇ ਬੰਦਿਆਂ ਨੇ ਜ਼ਬਰ ਕੀਤਾ, ਉਹ ਓਨਾ ਚਿਰ ਹੀ ਸੀ ਜਿੰਨਾ ਚਿਰ ਲੋਕ ਨਹੀਂ ਇਕੱਠੇ ਹੋਏ। ਜਦੋਂ ਜਥੇਬੰਦੀਆਂ ਨੇ ਇਨਵੋਲਵਮੈਂਟ ਕਰੀ ਆ, ਜਦੋਂ ਐਕਸ਼ਨ ਕਮੇਟੀ ਨੇ ਇਨਵੋਲਵਮੈਂਟ ਕਰੀ ਆ, ਸਾਰਿਆਂ ਨੂੰ ਪਿੱਛੇ ਹਟਣਾ ਪਿਆ, ਬਿਨਾਂ ਸ਼ਰਤ ਰਿਹਾ ਕਰਨਾ ਪਿਆ। ਔਰ ਅਸੀਂ ਇਹ ਮੰਨਦੇ ਆ ਕਿ ਸੰਘਰਸ਼ ਦੀ ਬਹੁਤ ਵੱਡੀ, ਬਹੁਤ ਇਖਲਾਕੀ, ਬਹੁਤ ਵੱਡੀ ਜਿੱਤ ਆ ਜਿਹੜੀ ਤੁਹਾਡੇ ਸਾਹਮਣੇ ਹੋਈ ਆ।
ਮਤਲਬ ਕੀ ਲੱਗਦਾ ਅੱਗੇ ਤੋਂ ਕੋਈ ਚੀਜ਼ ਕਰਨ ਤੋਂ ਪਹਿਲਾਂ, ਅਜਿਹਾ ਕੰਮ ਕਰਨ ਤੋਂ ਪਹਿਲਾਂ ਪ੍ਰਸ਼ਾਸਨ ਡਰਿਆ ਕਰੂਗਾ ਵੀ ਨਹੀਂ?
ਪ੍ਰਸ਼ਾਸਨ 100 ਵਾਰੀ ਸੋਚੂਗਾ ਵੀ 100 ਛਿੱਤਰ ਵੀ ਖਾਣੇ ਪਏ, 100 ਗੰਢੇ ਵੀ ਖਾਣੇ ਪਏ, 100 ਵਾਰੀ ਉਹਨੂੰ ਸੋਚਣਾ ਪਊਗਾ, ਕਿਉਂਕਿ ਲੋਕਾਂ ਉੱਪਰ ਬੇਤਹਾਸ਼ਾ ਜਿਹੜਾ ਜ਼ਬਰ ਹੋਇਆ, ਜਿਹਦਾ ਜਵਾਬ ਜਥੇਬੰਦੀਆਂ ਨੇ ਇਕੱਠੇ ਹੋ ਕੇ ਦਿੱਤਾ।
ਹਾਂ
ਪ੍ਰਸ਼ਾਸਨ ਨੂੰ ਅਸੀਂ ਇਹ ਚੇਤਾਵਨੀ ਵੀ ਦੇਣਾ ਚਾਹਾਂਗੇ ਕਿ ਉਹ ਬਾਜ ਆ ਜੇ, ਇਸ ਤਰ੍ਹਾਂ ਦੇ ਜ਼ੁਲਮ ਆ ਜਿਹੜੇ ਕਰਨੇ ਬੰਦ ਕਰ ਦੇਵੇ।
ਕੀ ਲੱਗਦਾ ਜਿਹੜੇ ਮਤਲਬ ਸੱਤਾਧਾਰੀ ਲੋਕ ਹੁੰਦੇ ਆ ਜਾਂ ਜਿਹੜੇ ਲੋਕਾਂ ਦੇ ਕਹਿੰਦੇ ਆ ਕਿ ਕਿਸੇ ਨੂੰ ਕਿਸੇ ਦੀ ਸ਼ਹਿ ਹੁੰਦੀ ਆ, ਉਹਨਾਂ ਨੂੰ ਵੀ ਸਬਕ ਮਿਲੂਗਾ ਜੀ ਤੋਂ?
ਉਹਨਾਂ ਨੂੰ ਸਬਕ ਸਿਖਾਇਆ ਜਾਊਗਾ। ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਜਿਹੜੇ ਚੱਲਦੇ ਹੀ ਰਹਿਣੇ ਆ। ਜਿਹੜਾ ਜਿਹੜਾ ਵੀ ਲੋਕਾਂ ਨਾਲ ਅੜਿਆ ਤੇ ਉਹ ਲੋਕਾਂ ਨਾਲ ਖਿਆ, ਉਹਨਾਂ ਦਾ ਕੱਖ ਨਹੀਂ ਰਿਹਾ। ਠੀਕ ਆ, ਜੇ ਉਹਨਾਂ ਨੂੰ ਜੇ ਹਾਂਜੀ।
ਅਜੇ ਸਾਡਾ ਅੱਧਾ ਸੰਘਰਸ਼ ਜਿੱਤਿਆ ਸੀ।
ਠੀਕ ਹੈ।
ਅਸੀਂ ਪਰਿਵਾਰਾਂ ਦੇ ਜਿਹੜੇ ਅੰਦਰ ਸੀ ਉਹਨੂੰ ਲਿਜਾ ਰਹੇ ਹਾਂ। ਸਾਡਾ ਸੰਘਰਸ਼ ਉਦੋਂ ਤੱਕ ਇਹ ਜਾਰੀ ਰਹੂਗਾ ਜਦੋਂ ਤੱਕ ਗਮਦੂਰ ਹੋਣੀ ਜਿਹੜੀਆਂ ਸੀਖਾਂ ਦੇ ਪਿੱਛੋਂ ਇਹ ਸਾਡੇ ਪਰਿਵਾਰ ਆਇਆ, ਉਹਨਾਂ ਸੀਖਾਂ ਪਿੱਛੇ ਨਹੀਂ ਜਾਂਦੇ। ਉਹਨਾਂ ਨੂੰ ਜਦੋਂ ਤੱਕ ਸਜ਼ਾ ਨਹੀਂ ਹੁੰਦੀ ਹੈਗੀ, ਉਦੋਂ ਤੱਕ ਅਸੀਂ ਆਪਣਾ ਸੰਘਰਸ਼ ਹੈ ਜਿਹੜਾ ਪੂਰੇ ਠਰਮੇ ਨਾਲ, ਪੂਰੇ ਦਲੇਰੀ ਦੇ ਨਾਲ ਇਹ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਾਂਗੇ।
ਜਾਰੀ ਰੱਖਿਆ ਜਾਵੇ।
ਹਾਂਜੀ।
ਤਾਂ ਹੁਣ ਲੋਕਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਬਾਹਰ ਨਿਕਲ ਆਏ ਅੱਜ। ਤਾਂ ਖੁਸ਼ ਹੋ? ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ। ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੀ ਐਕਸ਼ਨ ਕਮੇਟੀ ਦਾ ਜੀ।
ਮੰਨਦੇ ਹੋ ਕਿ ਐਕਸ਼ਨ ਕਮੇਟੀ ਦੀ ਬਦੌਲਤ ਤੁਹਾਨੂੰ ਇਹ ਸਾਰਾ?
ਹਾਂਜੀ ਹਾਂਜੀ, ਅਸੀਂ ਮੰਨਦੇ ਹਾਂ ਜੀ।
ਤਾਂ ਜਿਹੜੇ ਆ ਇਹ ਸਾਰੇ ਨੌਜਵਾਨ ਬੈਠੇ ਆ, ਇਹਨਾਂ ਦੀ ਰਿਹਾਈ ਅੱਜ ਹੋਈ ਹੈ, ਇਹਨਾਂ ਦੀ ਰਿਹਾਈ ਅੱਜ ਹੋਈ ਹੈ। ਤਾਂ ਤਸਵੀਰਾਂ ਮੈਂ ਇੱਕ ਵਾਰ ਵਿੱਚ ਵੜ ਕੇ ਵੀ ਦਿਖਾ ਦਿੰਦਾ ਕਿ ਆ ਸਾਰੇ ਲੋਕਾਂ ਨੂੰ 5 ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਸੰਘਰਸ਼ ਚੱਲਦਾ ਹੈ, ਸੰਘਰਸ਼ ਜਿਹੜੀਆਂ ਜਥੇਬੰਦੀਆਂ ਲੜਦੀਆਂ ਤੇ ਉਸ ਤੋਂ ਬਾਅਦ ਅੱਜ ਰਿਹਾਈ ਹੋਈ ਹੈ। ਜਥੇਬੰਦੀਆਂ ਦੇ ਜਿਹੜੇ ਘੋਲ ਦੇ ਸਦਕਾ ਸਾਰੇ ਲੋਕਾਂ ਨੂੰ ਜਿਹੜਾ ਉਹ ਛਡਵਾਇਆ ਗਿਆ। ਖਾਲਸਾ ਜੀ, ਕੀ ਮੰਨਦੇ ਹੋ, ਜਿੱਤ ਹੋਈ ਹੈ ਲੋਕਾਂ ਦੀ?
ਹਾਂਜੀ ਹਾਂਜੀ, ਮਹਾਰਾਜ ਜਿੱਤ ਹੋਈ ਹੈ ਜੀ।
ਤੇ ਕੀ ਕੁਝ ਵਾਪਰਿਆ ਤੁਹਾਡੇ ਨਾਲ?
ਨਹੀਂ, ਸਾਨੂੰ ਤਾਂ ਪੁੱਛਣ ਲਈ ਕੁਝ ਨਹੀਂ ਕਿਹਾ ਜੀ, ਕਿਉਂਕਿ ਬਾਣੇ ਦਾ ਕਰਕੇ ਮਹਾਰਾਜ ਦੇ ਬਾਣੇ ਦਾ ਜੇਲ੍ਹ ਦੇ ਅੰਦਰ ਵੀ ਸਤਿਕਾਰ ਕੀਤਾ ਗਿਆ।
ਠੀਕ ਹੈ, ਠੀਕ ਹੈ
ਗੁਰਦੁਆਰਾ ਸਾਹਿਬ ਦੇ ਜਿਹੜੇ ਇੱਥੇ ਪ੍ਰਬੰਧਕ ਕਮੇਟੀ ਉਹਨਾਂ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਗਿਆ।
ਜੀ,
ਬਾਣੇ ਦਾ ਤੇ ਗੁਰੂ ਦੀ ਮਰਿਆਦਾ ਦਾ ਪੂਰਨ ਤੌਰ ਤੇ ਖਿਆਲ ਰੱਖਿਆ ਗਿਆ ਜੀ।
ਪੂਰਨ ਤੌਰ ਤੇ ਖਿਆਲ
ਹਾਂਜੀ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ। ਗਮਦੂਰ ਗਮਦਾਰ ਚੱਕ ਦਿਆਂਗੇ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਸਾਰੇ ਸਾਥੀਆਂ ਨੂੰ ਬੇਨਤੀ ਵੀ ਉੱਚੀ ਆਵਾਜ਼ ਦੇ ਵਿੱਚ ਨਾਰੇ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਚੰਦਭਾਨ ਐਕਸ਼ਨ ਕਮੇਟੀ ਜਿੰਦਾਬਾਦ। ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਹੈ। ਹਲੇ
ਰਿਹਾ ਕਰਾ ਕੇ ਲਿਆਂਦੇ ਨੇ। ਤਾਂ
ਤਾਂ ਜਿਹੜਾ ਤੁਸੀਂ ਦੇਖ ਰਹੇ ਹੋ ਬਾਈ ਮੰਗੇ, ਤੁਸੀਂ ਕਨਵੀਨਰ ਸੀ ਇਹ ਕਮੇਟੀ ਦੇ, ਆਹ ਲੋਕਾਂ ਦੀ ਲੱਗਦਾ ਸੀ ਜਿਵੇਂ ਇਹਨਾਂ ਤੇ ਧਾਰਾਵਾਂ ਲੱਗੀਆਂ ਸੀ 307 ਵਰਗੀਆਂ, ਰਾਜਧਰੋਹ ਵਰਗੀਆਂ, ਵੀ ਕਦੇ ਜੇ ਸੰਘਰਸ਼ ਜਥੇਬੰਦੀਆਂ ਨਾ ਆਉਂਦੀਆਂ ਤਾਂ ਇਹਨਾਂ ਦੀ ਕਦੇ ਰਿਹਾਈ ਹੋ ਸਕਦੀ ਸੀ?
ਬਿਲਕੁਲ, ਦੇਖੋ ਜੀ, ਜਿਹੜੀ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ ਆ, 18-20 ਜਥੇਬੰਦੀਆਂ ਦੇ ਵਿੱਚੋਂ ਸਾਥੀਆਂ ਨੇ ਮੈਨੂੰ ਆ ਜਿਹੜੀ ਜ਼ਿੰਮੇਵਾਰੀ ਆ ਉਹ ਕਨਵੀਨਰ ਦੀ ਸੌਂਪੀ ਸੀਗੀ। ਔਰ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਜਿਹੜੇ ਉਹ ਗਮਦੂਰ ਵਰਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਕੇਰਾਂ ਤਾਂ ਫਿਲਹਾਲ ਇਹ ਬਣਾਤਾ ਸੀ ਕਿ ਮਜ਼ਦੂਰ ਦੋਸ਼ੀ ਨੇ। ਜਦੋਂ ਤੱਥ ਸਾਹਮਣੇ ਆਏ, ਵੀਡੀਓ ਸਾਹਮਣੇ ਆਈਆਂ, ਪੁਲਿਸ ਦੀ ਮੌਜੂਦਗੀ ਦੇ ਵਿੱਚ ਗੋਲੀਆਂ ਚੱਲ ਰਹੀਆਂ ਸੀ, ਤਾਂ ਪੁਲਿਸ ਹੈ ਜਿਹੜੀ ਐਮਐਲਏ ਦੇ ਇਸ਼ਾਰੇ ਤੇ, ਪੁਲਿਸ ਹੈ ਜਿਹੜੀ ਐਮਐਲਏ ਦੇ ਇਸ਼ਾਰੇ ਦੇ ਕਹਿਣ ਤੇ ਜਿਵੇਂ ਉਹ ਦੂਜਾ ਮਜ਼ਦੂਰ ਆ ਜਿਹੜੇ ਉਹ ਛੱਲੀਆਂ ਵਾਂਗੂ ਕੁੱਟੇ। ਔਰ ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਆ। ਮਜ਼ਦੂਰਾਂ ਨੇ ਉਹਨਾਂ ਲੋਕਾਂ ਨੂੰ ਸਬਕ ਸਿਖਾਇਆ। ਮਜ਼ਦੂਰਾਂ ਨੇ ਜਿਹੜੀ ਐਕਸ਼ਨ ਕਮੇਟੀ ਬਣਾਈ ਆ, ਜਿਹਦਾ ਮੈਨੂੰ ਕਨਵੀਨਰ ਲਾਇਆ ਹੈਗਾ, ਤਾਂ ਉਹਦੇ ਵਿੱਚ ਗਮਦੂਰ ਤੇ ਜੈਜੀ ਤੇ 3 ਬੰਦਿਆਂ ਤੇ 307 ਤਹਿਤ SC ST ਤਹਿਤ ਦਾ ਪਰਚਾ ਦਰਜ ਹੋਇਆ, ਤੁਰੰਤ ਗ੍ਰਿਫਤਾਰੀ ਹੋਊਗੀ। ਔਰ ਜਿਹੜਾ ਇੱਥੋਂ ਦਾ SHO Rajesh Kumar ਹੈ, ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਆ। ਚਾਹੇ ਉਹ ਪੁਲਿਸ ਨੇ ਕੇਰਾਂ ਇੱਥੋਂ ਜੈਤੋ ਤੋਂ ਦਫਾ ਕਰਤਾ ਹੈਗਾ, ਪਰ ਅਸੀਂ ਇੱਥੋਂ ਦੀ ਪੁਲਿਸ ਨੂੰ, ਫਰੀਦਕੋਟ ਦੀ ਪੁਲਿਸ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੋ ਤੁਸੀਂ ਕੀਤਾ ਉਹ ਤੁਸੀਂ ਥੁੱਕ ਕੇ ਚੱਟਿਆ ਔਰ ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਆ। ਨਹੀਂ ਤਾਂ ਮਜ਼ਦੂਰਾਂ ਨੂੰ ਇੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਕੋਈ ਵੀ ਜਿਵੇਂ ਆਪਾਂ ਕਹਿ ਦਈਏ ਕੌਡੀ ਦੇ ਭਾਅ ਨਹੀਂ ਪੁੱਛਦੀਆਂ ਹੈਗੀਆਂ। ਔਰ ਜਿਹੜੇ ਕਹਿੰਦੇ ਸੀਗੇ ਕਿ ਮਜ਼ਦੂਰਾਂ ਦਾ ਕੁਛ ਨਹੀਂ ਵੱਟਿਆ ਜਾਣਾ, ਜਿਹੜੇ ਕਹਿੰਦੇ ਸੀ ਸੰਘਰਸ਼ ਵੇਚਤਾ, ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਆ ਕੇ 92 ਬੰਦਿਆਂ ਤੋਂ ਪਰਚਾ ਖਾਰਜ ਹੋ ਕੇ 42 ਬੰਦੇ ਜਿਹੜੇ ਬੀਬੀਆਂ ਸਮੇਤ ਔਰਤਾਂ ਸਮੇਤ ਜਿਹੜੇ ਗ੍ਰਿਫਤਾਰ ਸੀ, 42 ਬੰਦੇ ਅਸੀਂ ਜਿਹੜੇ ਬਿਨਾਂ ਸ਼ਰਤ ਰਿਹਾ ਕਰਵਾ ਕੇ ਲਿਜਾ ਰਹੇ ਹਾਂ। ਇਹ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਦੀ ਵੱਡੀ ਜਿੱਤ ਹੈ। ਔਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਆਓ ਪੰਜਾਬ ਦੇ ਲੋਕੋ, ਆਪਾਂ ਲਾਮਬੰਦ ਹੋਈਏ, ਇਸ ਭ੍ਰਿਸ਼ਟ, ਇਸ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਜਾਂ ਇਨਸਾਨ ਵਿਰੋਧੀ ਪ੍ਰਬੰਧ ਨੂੰ ਢਹਿ ਢੇਰੀ ਕਰੀਏ। ਅੱਜ ਦੀ ਜਿੱਤ ਹੈ ਜਿਹੜੀ ਇਹ ਬਹੁਤ ਵੱਡੀ ਮਜ਼ਦੂਰਾਂ ਦੀ ਜਿੱਤ ਹੈਗੀ ਆ।
ਕੀ ਮੰਨਦੇ ਹੋ, ਮਤਲਬ ਅੱਗੇ ਤੋਂ ਸਬਕ ਲੈਣਗੇ ਜਿਹੜੇ ਲੋਕ ਅਜਿਹਾ ਕੁਝ ਕਰਦੇ ਆ ਜਾਂ ਜਿਨ੍ਹਾਂ ਦੀਆਂ ਸ਼ਹਿਆਂ ਤੇ ਸਭ ਕੁਝ ਹੁੰਦਾ ਹੈ?
ਦੇਖੋ, ਮੈਨੂੰ ਲੱਗਦਾ ਹੈਗਾ ਕਿ ਉਹਨਾਂ ਨੂੰ ਸਬਕ ਲੈਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦੀ ਇਹ ਜਿੱਤ ਹੋਈ ਆ, ਜਿਸ ਤਰ੍ਹਾਂ ਦੀ ਇਹ ਜਿੱਤ ਹੋਈ ਹੈਗੀ ਆ, ਜਿਸ ਤਰ੍ਹਾਂ ਮਜ਼ਦੂਰਾਂ ਨਾਲ ਹੋਇਆ ਹੈਗਾ, ਮਜ਼ਦੂਰਾਂ ਦੇ ਮਾਣ ਸਨਮਾਨ ਨੂੰ ਜਿਹੜੀ ਠੇਸ ਪਹੁੰਚੀ ਸੀਗੀ, ਅੱਜ ਉਹਨਾਂ ਦਾ ਜਿਹੜਾ ਮਾਣ ਸਨਮਾਨ ਹੈ ਜਿਹੜਾ ਪੂਰਾ ਸਿਖਰਾਂ ਤੇ ਛੂਹਿਆ ਉਹਨਾਂ ਨੂੰ, ਪੂਰਾ ਮਾਣ ਸਨਮਾਨ ਹੈ ਜਿਹੜਾ ਪੂਰਾ ਸਿਖਰਾਂ ਤੇ ਆ। ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰਾਂ ਦੀ ਜੇ ਆਖੀਏ ਤਾਂ ਸਭ ਤੋਂ ਵੱਡੀ ਜਿੱਤ ਪਰਚੇ ਰੱਦ ਹੋਣੇ, SHO ਤੋਂ ਕਾਰਵਾਈ, SHO ਤੇ ਕਾਰਵਾਈ, ਗਮਦੂਰ ਤੇ ਕਾਰਵਾਈ ਔਰ ਬਿਨਾਂ ਸ਼ਰਤ ਮਜ਼ਦੂਰ ਸਾਡੇ ਰਿਹਾ ਜਿਹੜੇ ਹੋਣੇ ਹੈਗੇ ਆ। ਸਭ ਤੋਂ ਵੱਡੀ ਸਾਡੀ ਜਿਹੜੀ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ ਹੈਗੀ ਆ, ਉਹਦੀ ਸਭ ਤੋਂ ਵੱਡੀ ਜਿੱਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
Thank you.